ਸਤਿਗੁਰ ਕਹਿੰਦੇ, ਬਾਬਾ ਬੁੱਢਾ ਜੀ, ਬਾਬਾ ਬੁੱਢਾ ਜੀ ਕਹਿੰਦੇ, ਘਰੇ ਕੀ ਕਰੂੰ, ਐਵੇਂ ਸੁਰਤੀ ਤੁਰੀ ਫਿਰੂ, ਹੁਣ ਤੁਹਾਡੇ ਦਰਸ਼ਨ ਕਰਦੇ ਆ। ਛੇਵੇਂ ਪਾਤਸ਼ਾਹ ਕਹਿੰਦੇ, ਕੋਈ ਨਹੀਂ ਬਾਬਾ ਜੀ, ਜਦੋਂ ਤੁਸੀਂ ਦਰਸ਼ਨ ਕਰਨੇ ਹੋਏ ਨਾ, ਯਾਦ ਕਰਿਓ ਸਾਨੂੰ, ਅਸੀਂ ਪਲਾਂ ਦੇ ਵਿੱਚ ਹੀ ਪਹੁੰਚ ਜਾਵਾਂਗੇ ਤੁਹਾਡੇ ਕੋਲ, ਪਲਾਂ 'ਚ ਪਹੁੰਚ ਜਾਵਾਂਗੇ। ਬਾਬਾ ਬੁੱਢਾ ਜੀ ਕਹਿੰਦੇ, ਅੱਛਾ, ਤੁਸੀਂ ਮੇਰੇ ਕੋਲੇ ਆਓਗੇ? ਕਹਿੰਦੇ, ਹਾਂ। ਛੇਵੇਂ ਪਾਤਸ਼ਾਹ ਕਹਿੰਦੇ, ਤੁਸੀਂ ਸੇਵਾ ਕਰਕੇ ਰਿਣੀ ਇੰਨਾ ਕਰ ਲਿਆ, ਬਹੁਤ ਵੱਡੀ ਗੱਲ ਹੈ, ਸੋਹਣੀ ਗੱਲ ਹੈ, ਅਸੀਂ ਤੁਹਾਡੇ ਕੋਲੇ ਆਵਾਂਗੇ। ਬ੍ਰਹਮ ਗਿਆਨੀ ਕੀ ਕਹਿੰਦੇ? ਬਾਬਾ ਜੀ ਕਹਿੰਦੇ, ਜੇ ਤੁਸੀਂ ਮੇਰੇ ਕੋਲ ਆਏ, ਮੇਰੇ ਤੇ ਮਾਇਆ ਪੈ ਜੂ, ਮੇਰੇ ਤੇ। ਸਿੱਖ ਗੁਰੂ ਵੱਲ ਨੂੰ ਆਉਂਦਾ ਚੰਗਾ ਲੱਗਦਾ ਹੈ। ਜਦੋਂ ਗੁਰੂ ਵੱਲ ਨੂੰ, ਸਿੱਖ ਵੱਲ ਨੂੰ ਗੁਰੂ ਆਵੇ ਤੇ ਸਿੱਖ ਤੇ ਮਾਇਆ ਪੈ ਜਾਂਦੀ ਹੈ। ਇਉਂ ਛੇਵੇਂ ਪਾਤਸ਼ਾਹ ਕਹਿੰਦੇ, ਬਾਬਾ ਜੀ, ਜਿਹੜਾ ਵੀ ਬੰਦਾ ਮਾਇਆ ਪੈ ਜੂ, ਇੱਕ ਵਾਰੀ ਧੰਨ ਬਾਬਾ ਬੁੱਢਾ ਜੀ ਕਹਿ ਜੂ 12 ਕੋਹ, ਮਾਇਆ ਦੂਰ ਹੋ ਜੂ ਉਹ ਤੋਂ। ਇੰਨੀ ਕਮਾਈ ਹੋ ਚੁੱਕੀ ਹੈ, ਤੁਹਾਡੇ ਤੇ ਮਾਇਆ ਕਿਵੇਂ ਪੈ ਜੂ?